ਤਾਂ ਸਤਿ ਸ੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਜਾਣਕਾਰੀ ਆ ਜਲੰਧਰ ਸ਼ਹਿਰ ਦੇ ਬੀਐਮਸੀ ਚੌਂਕ ਦੀ, ਜਿੱਥੇ ਕਿ ਹੁਣ ਇਸ ਸਮੇਂ ਬਹੁਤ ਵੱਡਾ ਉੱਥੇ ਟ੍ਰੈਫਿਕ ਜਾਮ ਲੱਗਿਆ ਹੋਇਆ ਗਾ। ਇਸ ਦੀ ਵਜ੍ਹਾ ਇਹ ਆ ਕਿ ਉੱਥੇ ਜਿਹੜੇ ਟ੍ਰੈਫਿਕ ਕੈਮਰੇ ਲੱਗੇ ਹੋਏ ਆ ਉਸ ਚੌਂਕ ਤੇ, ਬੀਐਮਸੀ ਚੌਂਕ ਤੇ, ਉਹਨਾਂ ਦੇ ਕੈਮਰਿਆਂ ਦੀ ਜਿਹੜੀ ਰਿਪੇਅਰਿੰਗ ਦਾ ਕੰਮ ਚੱਲ ਰਿਹਾ, ਜਿਸ ਕਰਕੇ ਉੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ। ਟ੍ਰੈਫਿਕ ਜਾਮ ਉੱਥੇ ਇਸ ਸਮੇਂ ਫੁੱਲ ਹੈਗਾ ਅਤੇ ਆਪਣੀ ਮੰਜ਼ਿਲ ਤੱਕ ਪਹੁੰਚਣ ਲਈ ਜਿਹੜੇ ਵਾਹਨ ਚਾਲਕਾਂ ਨੂੰ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਲੱਗਣਾ ਪੈ ਰਿਹਾ ਅਤੇ ਬੜੀ ਦੇਰ ਲੱਗ ਰਹੀ ਹੈ ਉੱਥੇ ਪਹੁੰਚ ਆਪਣੀ ਮੰਜ਼ਿਲ ਤੱਕ ਪਹੁੰਚਣ ਲਈ। ਇਸ ਕਰਕੇ ਜੇਕਰ ਤੁਸੀਂ ਕਿਸੇ ਜ਼ਰੂਰੀ ਕੰਮ ਵਾਸਤੇ ਜਾ ਰਹੇ ਹੋ, ਜਲੰਧਰ ਸ਼ਹਿਰ ਦੇ ਬੀਐਮਸੀ ਚੌਂਕ ਵਿੱਚੋਂ ਲੰਘਣ ਦੀ ਜਿਹੜੀ ਕੋਸ਼ਿਸ਼ ਨਾ ਕਰਿਓ, ਆਪਦਾ ਬਚਾਅ ਕਰਕੇ ਪਾਸੇ ਦੀ ਕਿਸੇ ਹੋਰ ਰਸਤੇ ਵਿੱਚ ਦੀ ਲੰਘ ਜਿਓ, ਤਾਂ ਕਿ ਤੁਹਾਡਾ ਇਹ ਸਮੇਂ ਦੀ ਬਚਤ ਹੋ ਸਕੇ ਅਤੇ ਤੁਹਾਡਾ ਕੰਮ ਸਿਰੇ ਟਾਈਮ ਨਾਲ ਚੜ੍ਹ ਸਕੇ। ਇਸ ਕਰਕੇ ਤੁਸੀਂ ਆਪਣੀ ਧਿਆਨ ਜ਼ਰੂਰ ਰੱਖਿਓ। ਇਸ ਚੌਂਕ ਵਿੱਚ ਵਿੱਚੋਂ ਜੇਕਰ ਕੋਈ ਵਿਅਕਤੀ ਆਪਣਾ ਸਾਥੀ ਵੀ ਜਾ ਰਿਹਾ ਤਾਂ ਉਸ ਨੂੰ ਇਸ ਬਾਰੇ ਜਾਣਕਾਰੀ ਜ਼ਰੂਰ ਦਿਓ, ਤਾਂ ਤਾਂ ਕਿ ਉਹ ਲੰਬੇ ਟ੍ਰੈਫਿਕ ਜਾਮ ਵਿੱਚੋਂ ਬਚ ਸਕਣ। ਤਾਂ ਇਹ ਸੀ ਅੱਜ ਦੀ ਆਪਣੀ information ਵੀਡੀਓ। ਤਾਂ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰੇ ਦੋਸਤਾਂ ਦਾ।